Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਪਿਛਲੇ ਦਿਨੀ ਟੋਹਾਣਾ ਜਾ ਰਹੀ ਕਿਸਾਨਾਂ ਦੀ ਬੱਸ ਹਾਦਸਾ ਹਾਦਸਾਗ੍ਰਸਤ ਹੋ ਗਈ ਸੀ, ਜਿਸ ਵਿੱਚ ਕੋਠਾ ਗੁਰੂ ਦੀਆਂ ਤਿੰਨ ਬੀਬੀਆਂ ਦੀ ਮੌਤ ਹੋ ਗਈ ਅਤੇ ਕੁਝ ਜ਼ਖਮੀ ਹੋਏ ਸਨ। ਇਸ ਮਾਮਲੇ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਉਹਨਾਂ ਨੂੰ ਮੁਆਵਜ਼ੇ ਦੇ ਤੌਰ ਤੇ, ਉਹਨਾਂ ਨੂੰ ਮਦਦ ਦੇ ਤੌਰ ਤੌਰ ਤੇ ਮੰਗ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਵਿੱਚ ਉਹਨਾਂ ਦਾ ਮੰਗ ਕੀਤੀ ਤੇ ਮ੍ਰਿਤਕਾਂ ਨੂੰ ਦਸ ਦਸ ਲੱਖ ਰੁਪਇਆ ਅਤੇ ਅ, ਹੋਰ ਜਿਹੜੇ ਜ਼ਖਮੀ ਆ ਉਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ। ਦੇਖਦੇ ਹਾਂ ਪੂਰਾ ਮਾਮਲਾ, ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਫੜਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਐਲਾਨਣ ਨਾ ਐਲਾਨ ਕਰਨ ਵਾਲੀ ਸਰਕਾਰ ਮੁਰਦਾਬਾਦ। ਪੰਜਾਬ ਸੜਕ ਹਾਦਸੇ ਦੇ ਪੀੜਤ ਪਰਿਵਾਰਾਂ ਦੀ ਬਾਂਹ।
ਮਾਨ ਸਾਹਿਬ, ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਕੀ ਇਹਦਾ ਮੁੱਦਾ ਸੀ?
ਅੱਜ ਦੇਖੋ, ਸਾਡਾ ਪ੍ਰੋਟੈਸਟ ਕਰਨ ਦਾ ਮੁੱਦਾ ਮੇਨ ਇੱਕੋ ਹੀ ਹੈ, ਜੋ ਪੀੜਤ ਪਰਿਵਾਰ ਆ ਉਹਨਾਂ ਨੂੰ ਇਨਸਾਫ ਦਿਵਾਉਣਾ ਹੈ। ਆਪਾਂ ਨੂੰ ਸਭਾ ਨੂੰ ਪਤਾ ਹੈ ਵੀ ਜਦੋਂ ਚਾਰ ਤਰੀਕ ਨੂੰ ਟੋਹਾਣੇ ਦੇ ਵਿੱਚ ਪੰਜਾਬ ਦੀਆਂ ਤੇ ਹਰਿਆਣਾ ਦੀਆਂ ਜਥੇਬੰਦੀਆਂ ਵੱਲੋਂ ਕਿਸਾਨ ਮਹਾਪੰਚਾਇਤ ਹੋਈ ਹੈ, ਉਸ ਕਿਸਾਨ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਲਈ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਦੀ ਪਿੰਡ ਇਕਾਈ ਕੋਠਾ ਗੁਰੂ ਜ਼ਿਲ੍ਹਾ ਬਠਿੰਡਾ ਵੱਲੋਂ ਉਹਦੇ 'ਚ ਸ਼ਾਮਲ ਹੋਣ ਲਈ ਜਿਹੜਾ ਜਥਾ ਜਾ ਰਿਹਾ ਸੀ, ਉਹਨਾਂ ਦੀ ਜਿਹੜੀ ਬੱਸ ਹੈ ਜਿਹਦੇ ਵਿੱਚ ਚੁਰੰਜਾ ਸਵਾਰੀਆਂ ਸੀਗੀਆਂ ਸਮੇਤ ਮਾਵਾਂ ਭੈਣਾਂ, ਹਾਦਸਾਗ੍ਰਸਤ ਹੋ ਗਈ। ਉਹ ਹਾਦਸੇ ਵਿੱਚ ਸਾਡੀਆਂ ਤਿੰਨ ਭੈਣਾਂ ਦੀ ਮੌਤ ਹੋ ਗਈ ਤੇ ਇਸ ਤੋਂ ਬਿਨਾਂ ਲਗਭਗ ਜ਼ਖਮੀ ਸਾਰੇ ਹੈ ਤੇ ਉਹਨਾਂ 'ਚ ਨੌ ਦਸ ਤਾਂ ਜ਼ਿਆਦਾ ਗੰਭੀਰ ਜ਼ਖਮੀ ਹੈ। ਉਹ ਜ਼ਖਮੀਆਂ ਨੂੰ ਅਸੀਂ ਪੰਜ ਲੱਖ ਮੁਆਵਜ਼ਾ, ਪੀੜਤ ਪਰਿਵਾਰਾਂ ਨੂੰ ਦਸ ਲੱਖ ਮੁਆਵਜ਼ਾ, ਉਹਨਾਂ ਦੀ ਸਰਕਾਰੀ ਨੌਕਰੀ, ਕਰਜ਼ਾ ਖਤਮ ਤੇ ਉਹਨਾਂ ਦਾ ਇਲਾਜ ਹੋਵੇ ਜ਼ਖਮੀਆਂ ਦਾ, ਇਹ ਮੰਗਾਂ ਨੂੰ ਲੈ ਕੇ ਅਸੀਂ ਲਗਾਤਾਰ ਸਰਕਾਰ ਦੇ ਧਿਆਨ 'ਚ ਲਿਆਂਦਾ, ਸਰਕਾਰ ਦੇ ਨੁਮਾਇੰਦਿਆਂ ਦੇ, ਸਰਕਾਰ ਦੇ ਜਿਹੜੇ ਮੁੱਖ ਅਫਸਰ ਹੈ, ਖਾਸ ਕਰਕੇ ਏਡੀਜੀਪੀ ਸਾਬਕਾ ਜਿਹੜੇ ਹੈਗੇ ਆ ਜਸਕਰਨ ਜੀ, ਉਹਨਾਂ ਨਾਲ ਬਕਾਇਦਾ ਗੱਲ ਚੱਲੀ ਹੈ ਵੀ ਇਹ ਮੰਗਾਂ ਤੁਰੰਤ ਮੰਨੋ, ਪਰ ਉਹ ਟੱਸ ਤੋਂ ਮੱਸ ਨਹੀਂ ਹੋਏ। ਕੱਲ੍ਹ ਸਾਨੂੰ ਮਜਬੂਰੀ ਬਸ ਇਹ ਐਲਾਨ ਕਰਨਾ ਪਿਆ। ਇੱਥੇ ਬਠਿੰਡੇ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਅਸੀਂ ਐਲਾਨ ਕੀਤਾ ਵੀ ਅੱਜ ਅੱਜ ਤੋਂ ਇਹ ਦੋਨਾਂ ਡੀਸੀਆਂ ਦੇ ਅੱਗੇ, ਜਿਹੜਾ ਬਠਿੰਡਾ ਡੀਸੀ ਇਹਦੇ ਦਫ਼ਤਰ ਅੱਗੇ ਤੇ ਉਧਰ ਬਰਨਾਲਾ ਡੀਸੀ ਦੇ ਦਫ਼ਤਰ ਅੱਗੇ ਜਿਹੜਾ ਹੈਗਾ ਸਾਡੇ ਪੱਕੇ ਮੋਰਚੇ ਲਾ ਕੇ ਲਗਾਤਾਰ ਧਰਨਾ ਅਸੀਂ ਸ਼ੁਰੂ ਕਰ ਰਹੇ ਹਾਂ। ਉਹਦੀ ਤਹਿਤ ਅੱਜ ਅਸੀਂ ਧਰਨਾ ਸ਼ੁਰੂ ਕਰਤਾ।
ਅਹ ਮਾਨ ਸਾਹਿਬ, ਜੇ ਆਪਾਂ ਗੱਲ ਕਰੀਏ, ਚਾਰ ਤਰੀਕ ਤੇ ਦੋ ਪ੍ਰੋਗਰਾਮ ਰੱਖੇ ਸੀ, ਇੱਕ ਖਨੌਰੀ ਬਾਰਡਰ ਦਾ, ਇੱਕ ਟੋਹਾਣੇ ਦਾ। ਤੇ ਆਪਾਂ ਗੱਲ ਕਰੀਏ ਜੇ ਡੱਲੇਵਾਲ ਸਾਹਿਬ ਦੀ, ਉਹਨਾਂ ਨੂੰ ਅੱਜ ਲਗਭਗ ਸਵਾ ਮਹੀਨਾ ਉੱਤੇ ਹੋ ਗਿਆ ਬੈਠਿਆਂ ਨੂੰ। ਉਸ ਮਾਮਲੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ, ਵੱਖ-ਵੱਖ ਸਟੇਜਾਂ ਲੱਗ ਜਾਣਗੀਆਂ ਜਾਂ ਵੱਖ-ਵੱਖ ਕੋਈ ਐਜੀਟੇਸ਼ਨ ਹੋ ਜਾਣਗੀਆਂ, ਇਹਦੇ ਨਾਲ ਕੋਈ ਐ ਨਹੀਂ ਹੁੰਦਾ ਹੁੰਦਾ ਵੀ ਇਹ ਕਿਉਂ, ਕਿਉਂਕਿ ਦਿੱਲੀ ਅੰਦੋਲਨ ਵੇਲੇ ਵੀ ਪੰਜ ਬਾਰਡਰਾਂ ਤੇ ਚੱਲਦੀਆਂ ਸੀ ਵੱਖ-ਵੱਖ। ਪਰ ਉਹਦੇ 'ਚ ਹੋਣਾ ਕੀ ਚਾਹੀਦਾ ਵੀ ਸਾਰੀਆਂ ਸਟੇਜਾਂ ਕੀ ਸਰਕਾਰ ਦੇ ਖਿਲਾਫ ਹੈ, ਜਾਂ ਜਦੋਂ ਉਹ ਆਪ ਦੀ ਬੋਲਦੀਆਂ ਸਾਰੀਆਂ ਸਰਕਾਰ ਦੇ ਖਿਲਾਫ ਬੋਲਦੀਆਂ? ਮੰਦਭਾਗਾ ਉਹ ਹੁੰਦਾ ਜੇ ਯੂਨੀਅਨਾਂ ਯੂਨੀਅਨਾਂ ਦੇ ਖਿਲਾਫ ਉਹ ਆਪਦੀਆਂ ਸਟੇਜਾਂ ਤੋਂ ਬੋਲਣਾ। ਉਹ ਅਸੀਂ ਕਦੇ ਨਹੀਂ ਕਿਹਾ, ਕਿਉਂਕਿ ਜੋ ਮੰਗਾਂ ਤੇ ਉਹ ਸਾਥੀ ਸਾਡੇ ਲੜ ਰਹੇ ਆ ਦੋ ਬਾਰਡਰਾਂ ਤੇ, ਉਹਨਾਂ ਦੀਆਂ ਗੱਲਾਂ ਜਾਇਜ਼ ਨੇ, ਸਰਕਾਰ ਮੰਨੀ ਹੋਈ ਹੈ, ਉਹ ਤਾਂ ਲਾਗੂ ਕਰਨ ਦਾ ਮਾਮਲਾ ਹੈ। ਉਹਨਾਂ ਮੰਗਾਂ ਨੂੰ ਲੈ ਕੇ ਡੱਲੇਵਾਲ ਸਾਹਿਬ ਆ ਜਿਹੜੀ ਆਪਦੀ ਜਾਨ ਦੀ ਬਾਜੀ ਲਾਈ ਬੈਠੇ ਆ। ਅਸੀਂ ਸਰਕਾਰ ਨੂੰ ਹਰ ਸਟੇਜ ਤੋਂ, ਹਰ ਗੱਲ ਤੋਂ ਅੱਜ ਵੀ ਅਸੀਂ ਮੰਗ ਕਰਦੇ ਹਾਂ ਵੀ ਕੇਂਦਰ ਸਰਕਾਰ ਜ਼ਿੰਮੇਵਾਰ ਹੈ ਤੇ ਨਾਲ ਪੰਜਾਬ ਸਰਕਾਰ ਵੀ ਜ਼ਿੰਮੇਵਾਰ ਹੈ, ਜਿਹੜੀ ਉਹਨੂੰ ਸੁਹਿਰਦਤਾ ਦੇ ਨਾਲ ਨਹੀਂ ਲੈ ਰਹੀ। ਅਸੀਂ ਕਹਿੰਦੇ ਉਹਨਾਂ ਦੀਆਂ ਮੰਗੀਆਂ ਹੋਈਆਂ ਮੰਗਾਂ ਹੈ, ਤੁਰੰਤ ਗੱਲਬਾਤ ਕਰਕੇ ਮੰਨਾਂ ਮੰਗਾਂ ਮੰਨ ਕੇ ਉਹਨਾਂ ਦੀਆਂ ਲਾਗੂ ਕਰਕੇ ਡੱਲੇਵਾਲ ਸਾਹਿਬ ਦੀ ਜਾਨ ਬਚਾਈ ਜਾਵੇ।